ਮੈਮ, ਕਿਤੇ ਨਾ ਕਿਤੇ ਜਿਹੜਾ ਅੱਜ ਕੱਲ੍ਹ ਦਾ ਲਾਈਫ ਸਟਾਈਲ ਹੈ, ਜਿਵੇਂ ਅੱਜ ਕੱਲ੍ਹ ਦੀ ਹਨਾ ਆਪਾਂ ਕਹਿ ਦਈਏ ਜੀਵਨ ਸ਼ੈਲੀ ਹੋ ਗਈ, ਕਿਤੇ ਨਾ ਕਿਤੇ ਉਹ ਵੀ ਡਿਪਰੈਸ਼ਨ ਨੂੰ ਜਨਮ ਦੇ ਰਹੀ ਹੈ। ਪਹਿਲਾਂ ਤਾਂ ਅੱਜ ਤੋਂ 25-30 ਸਾਲ ਪਹਿਲਾਂ ਤਾਂ ਡਿਪਰੈਸ਼ਨ ਸੁਣਨ ਨੂੰ ਮਿਲਦੀ ਨਹੀਂ ਸੀ ਵੀ ਕੀ ਹੁੰਦਾ ਡਿਪਰੈਸ਼ਨ ਪਿੰਡਾਂ 'ਚ। ਹੁਣ ਤਾਂ ਪਿੰਡਾਂ ਪਿੰਡਾਂ 'ਚ ਬੱਚਾ ਕੋਈ ਨਾ ਕੋਈ ਮਾਨਸਿਕ ਬਿਮਾਰੀ ਤੋਂ ਪੀੜਤ ਹੁੰਦਾ ਹੈ।
ਇਹ ਦੋ ਚੀਜ਼ਾਂ ਨੇ। ਇੱਕ ਤਾਂ ਅਵੇਅਰਨੈਸ ਹੈ। ਪਹਿਲਾਂ ਲੋਕ ਖੁੱਲ੍ਹ ਕੇ ਦੱਸਦੇ ਹੀ ਨਹੀਂ ਸੀਗੇ, ਸਟਿਗਮਾ ਸੀਗਾ ਕਿ ਲੋਕ ਮੈਨੂੰ ਜੱਜ ਕਰਨਗੇ ਕਿ ਇਹ ਇਦਾਂ ਦਿਮਾਗੀ ਮਰੀਜ਼ ਹੈ, ਤਾਂ ਪਹਿਲਾਂ ਦੱਸਦੇ ਨਹੀਂ ਸੀ। ਹੁਣ ਸੋਸ਼ਲ ਮੀਡੀਆ ਦੇ ਚੱਲਦੇ ਲੋਕ ਖੁੱਲ੍ਹ ਕੇ ਆ ਰਹੇ ਨੇ। ਜਦ ਆਪਣੇ ਸੈਲੈਬ੍ਰਿਟੀਜ਼, ਜਦ ਆਪਣੇ ਸਾਰੇ ਫੇਮਸ ਸਟਾਰ ਖੁੱਲ੍ਹ ਕੇ ਆਉਂਦੇ ਨੇ ਕਿ ਹਾਂਜੀ, ਮੈਨੂੰ ਵੀ ਮਾਨਸਿਕ ਬਿਮਾਰੀ ਸੀਗੀ, ਤਾਂ ਲੋਕਾਂ ਨੂੰ ਲੱਗਦਾ ਕਿ ਜਦੋਂ ਉਹ ਇੰਨੇ ਵੱਡੇ ਬੰਦੇ ਹੋ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ ਹੋ ਸਕਦੇ? ਤਾਂ ਉਹ ਮਦਦ ਲੈਣ ਵਾਸਤੇ ਅੱਗੇ ਆਉਂਦੇ ਨੇ।
ਤੁਹਾਡੀ ਗੱਲ ਕੱਟ ਰਿਹਾ, ਕਿਤੇ ਕਿਤੇ ਇਹ ਵੀ ਇਸ ਦਾ ਵੀ ਇੰਪੈਕਟ ਪੈਂਦਾ ਵੀ ਜਿਹੜੀ ਜੁਆਇੰਟ ਫੈਮਿਲੀ ਹੈ, ਉਸ ਦੇ ਵਿੱਚ ਡਿਪਰੈਸ਼ਨ ਦੇ ਕੇਸ ਘੱਟ ਦੇਖਣ ਨੂੰ ਮਿਲਦੇ ਨੇ, ਕਿਉਂਕਿ ਸਾਰੇ ਪਰਿਵਾਰਕ ਮੈਂਬਰ ਇੱਕ ਘਰ 'ਚ ਰਹਿੰਦੇ ਨੇ। ਜੇ ਇੱਕ ਨਹੀਂ ਸੁਣਦਾ ਤਾਂ ਦੂਜੇ ਤਾਂ ਸੁਣ ਹੀ ਲੈਂਦਾ ਹੈ।
ਹਾਂਜੀ, ਕਿਤੇ ਨਾ ਕਿਤੇ ਉਹ ਰੋਲ ਹੈਗਾ ਵੈਂਟੀਲੇਸ਼ਨ ਦਾ ਔਰ ਸਪੋਰਟ ਸਿਸਟਮ। ਸਪੋਰਟ ਸਿਸਟਮ ਕਹਿੰਦੇ ਆਪਾਂ ਇਹਨੂੰ। ਜਦ ਆਪਾਂ ਜੁਆਇੰਟ ਫੈਮਿਲੀ 'ਚ ਰਹਿ ਰਹੇ ਹਾਂ ਤਾਂ ਆਪਣੇ ਕੋਲ ਸਪੋਰਟ ਸਿਸਟਮ ਵੱਡਾ ਹੁੰਦਾ ਹੈ। ਜੇ ਆਪਾਂ ਨਿਊਕਲੀਅਰ ਹੈ, ਸਾਰੇ ਡੇ ਟੂ ਡੇ ਐਕਟੀਵਿਟੀਜ਼ the stress ਵੀ ਆਪਣੇ ਕੋਲ ਹੈ, ਕੋਈ ਸੁਣਨ ਵਾਲਾ ਨਹੀਂ। ਹਸਬੈਂਡ ਵਾਈਫ ਨੇ, ਦੋਨੋਂ ਵਰਕਿੰਗ ਨੇ, ਦੋਨੋਂ ਆਪਦੀ ਲਾਈਫ ਤੋਂ ਸਟ੍ਰੈਸਡ ਆਉਂਦੇ ਨੇ, ਆਪਣੇ ਕੰਮਾਂ ਤੋਂ ਸਟ੍ਰੈਸਡ ਆਉਂਦੇ ਨੇ, ਇੱਕ ਦੂਜੇ ਤੇ ਵੀ ਸਟ੍ਰੈਸ ਕੱਢਦੇ ਨੇ ਜਾਂ ਇੱਕ ਦੂਜੇ ਤੇ ਸੁਣਨ ਲਈ ਟਾਈਮ ਹੀ ਨਹੀਂ ਹੈਗਾ। ਔਰ ਸੋਸ਼ਲ ਸਰਕਲ ਅੱਜਕੱਲ੍ਹ ਇੰਨਾ ਕੁ ਬਿਜ਼ੀ ਹੋ ਗਿਆ, ਹਰ ਬੰਦਾ ਆਪਣੀ ਲਾਈਫ 'ਚ ਬਿਜ਼ੀ। ਅੱਗੇ ਪੁਰਾਣੇ ਜ਼ਮਾਨੇ 'ਚ ਉਹਨਾਂ ਦੇ ਪਿੰਡਾਂ 'ਚ ਲੋਕ ਇਕੱਠੇ ਬਹਿੰਦੇ ਸੀਗੇ, ਗੈਦਰਿੰਗਸ ਹੁੰਦੀਆਂ ਸੀਗੀਆਂ, ਉਹਦੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਸੀ। ਵੈਂਟੀਲੇਸ਼ਨ, ਇਹਨੂੰ ਵੈਂਟੀਲੇਸ਼ਨ ਕਹਿੰਦੇ ਨੇ, ਇੱਕ ਦੂਜੇ ਨਾਲ ਸਾਂਝਾ ਕਰਨਾ। ਵੈਂਟੀਲੇਸ਼ਨ ਦਾ ਬਹੁਤ ਵੱਡਾ ਰੋਲ ਹੈ ਕਿ ਅੰਦਰ ਜੋ ਚੱਲ ਰਿਹਾ ਉਹ ਮਰੀਜ਼ ਦੱਸ ਸਕਦਾ ਹੈ, ਬੰਦਾ ਦੱਸ ਸਕਦਾ ਹੈ, ਤਾਂ ਉਹ ਜਦ ਦੱਸੂਗਾ ਤਾਂ ਮਦਦ ਵੀ ਮਿਲੂਗੀ। ਅੱਜ ਕੱਲ੍ਹ ਹੁਣ ਲੋਨਲੀਨੈਸ ਹੈ, ਇਕੱਲਾ ਰਹਿੰਦਾ ਬੰਦਾ, ਦੱਸੂਗਾ ਕਿਹਨੂੰ ਤਾਂ ਮਦਦ ਕਿੱਥੋਂ ਲਊਗਾ?
ਬਿਲਕੁਲ। ਤੇ ਮੈਮ, ਕਿਤੇ ਨਾ ਕਿਤੇ ਜਿਹੜਾ ਅੱਜ ਕੱਲ੍ਹ ਦਾ ਲਾਈਫ ਸਟਾਈਲ ਹੈ, ਜਿਵੇਂ ਅੱਜ ਕੱਲ੍ਹ ਦੀ ਹਨਾ ਆਪਾਂ ਕਹਿ ਦਈਏ ਜੀਵਨ ਸ਼ੈਲੀ ਹੋ ਗਈ, ਕਿਤੇ ਨਾ ਕਿਤੇ ਉਹ ਵੀ ਡਿਪਰੈਸ਼ਨ ਨੂੰ ਜਨਮ ਦੇ ਰਹੀ ਹੈ। ਪਹਿਲਾਂ ਤਾਂ ਅੱਜ ਤੋਂ 25-30 ਸਾਲ ਪਹਿਲਾਂ ਤਾਂ ਡਿਪਰੈਸ਼ਨ ਸੁਣਨ ਨੂੰ ਮਿਲਦੀ ਨਹੀਂ ਸੀ ਵੀ ਕੀ ਹੁੰਦਾ ਡਿਪਰੈਸ਼ਨ ਪਿੰਡਾਂ 'ਚ। ਹੁਣ ਤਾਂ ਪਿੰਡਾਂ ਪਿੰਡਾਂ 'ਚ ਬੱਚਾ ਕੋਈ ਨਾ ਕੋਈ ਮਾਨਸਿਕ ਬਿਮਾਰੀ ਤੋਂ ਪੀੜਤ ਹੁੰਦਾ ਹੈ।
ਇਹ ਦੋ ਚੀਜ਼ਾਂ ਨੇ। ਇੱਕ ਤਾਂ ਅਵੇਅਰਨੈਸ ਹੈ। ਪਹਿਲਾਂ ਲੋਕ ਖੁੱਲ੍ਹ ਕੇ ਦੱਸਦੇ ਹੀ ਨਹੀਂ ਸੀਗੇ, ਸਟਿਗਮਾ ਸੀਗਾ ਕਿ ਲੋਕ ਮੈਨੂੰ ਜੱਜ ਕਰਨਗੇ ਕਿ ਇਹ ਇਦਾਂ ਦਿਮਾਗੀ ਮਰੀਜ਼ ਹੈ, ਤਾਂ ਪਹਿਲਾਂ ਦੱਸਦੇ ਨਹੀਂ ਸੀ। ਹੁਣ ਸੋਸ਼ਲ ਮੀਡੀਆ ਦੇ ਚੱਲਦੇ ਲੋਕ ਖੁੱਲ੍ਹ ਕੇ ਆ ਰਹੇ ਨੇ। ਜਦ ਆਪਣੇ ਸੈਲੈਬ੍ਰਿਟੀਜ਼, ਜਦ ਆਪਣੇ ਸਾਰੇ ਫੇਮਸ ਸਟਾਰ ਖੁੱਲ੍ਹ ਕੇ ਆਉਂਦੇ ਨੇ ਕਿ ਹਾਂਜੀ, ਮੈਨੂੰ ਵੀ ਮਾਨਸਿਕ ਬਿਮਾਰੀ ਸੀਗੀ, ਤਾਂ ਲੋਕਾਂ ਨੂੰ ਲੱਗਦਾ ਕਿ ਜਦੋਂ ਉਹ ਇੰਨੇ ਵੱਡੇ ਬੰਦੇ ਹੋ ਸਕਦੇ ਨੇ ਤਾਂ ਅਸੀਂ ਕਿਉਂ ਨਹੀਂ ਹੋ ਸਕਦੇ? ਤਾਂ ਉਹ ਮਦਦ ਲੈਣ ਵਾਸਤੇ ਅੱਗੇ ਆਉਂਦੇ ਨੇ।
ਤੁਹਾਡੀ ਗੱਲ ਕੱਟ ਰਿਹਾ, ਕਿਤੇ ਕਿਤੇ ਇਹ ਵੀ ਇਸ ਦਾ ਵੀ ਇੰਪੈਕਟ ਪੈਂਦਾ ਵੀ ਜਿਹੜੀ ਜੁਆਇੰਟ ਫੈਮਿਲੀ ਹੈ, ਉਸ ਦੇ ਵਿੱਚ ਡਿਪਰੈਸ਼ਨ ਦੇ ਕੇਸ ਘੱਟ ਦੇਖਣ ਨੂੰ ਮਿਲਦੇ ਨੇ, ਕਿਉਂਕਿ ਸਾਰੇ ਪਰਿਵਾਰਕ ਮੈਂਬਰ ਇੱਕ ਘਰ 'ਚ ਰਹਿੰਦੇ ਨੇ। ਜੇ ਇੱਕ ਨਹੀਂ ਸੁਣਦਾ ਤਾਂ ਦੂਜੇ ਤਾਂ ਸੁਣ ਹੀ ਲੈਂਦਾ ਹੈ।
ਹਾਂਜੀ, ਕਿਤੇ ਨਾ ਕਿਤੇ ਉਹ ਰੋਲ ਹੈਗਾ ਵੈਂਟੀਲੇਸ਼ਨ ਦਾ ਔਰ ਸਪੋਰਟ ਸਿਸਟਮ। ਸਪੋਰਟ ਸਿਸਟਮ ਕਹਿੰਦੇ ਆਪਾਂ ਇਹਨੂੰ। ਜਦ ਆਪਾਂ ਜੁਆਇੰਟ ਫੈਮਿਲੀ 'ਚ ਰਹਿ ਰਹੇ ਹਾਂ ਤਾਂ ਆਪਣੇ ਕੋਲ ਸਪੋਰਟ ਸਿਸਟਮ ਵੱਡਾ ਹੁੰਦਾ ਹੈ। ਜੇ ਆਪਾਂ ਨਿਊਕਲੀਅਰ ਹੈ, ਸਾਰੇ ਡੇ ਟੂ ਡੇ ਐਕਟੀਵਿਟੀਜ਼ the stress ਵੀ ਆਪਣੇ ਕੋਲ ਹੈ, ਕੋਈ ਸੁਣਨ ਵਾਲਾ ਨਹੀਂ। ਹਸਬੈਂਡ ਵਾਈਫ ਨੇ, ਦੋਨੋਂ ਵਰਕਿੰਗ ਨੇ, ਦੋਨੋਂ ਆਪਦੀ ਲਾਈਫ ਤੋਂ ਸਟ੍ਰੈਸਡ ਆਉਂਦੇ ਨੇ, ਆਪਣੇ ਕੰਮਾਂ ਤੋਂ ਸਟ੍ਰੈਸਡ ਆਉਂਦੇ ਨੇ, ਇੱਕ ਦੂਜੇ ਤੇ ਵੀ ਸਟ੍ਰੈਸ ਕੱਢਦੇ ਨੇ ਜਾਂ ਇੱਕ ਦੂਜੇ ਲਈ ਸੁਣਨ ਲਈ ਟਾਈਮ ਹੀ ਨਹੀਂ ਹੈਗਾ। ਔਰ ਸੋਸ਼ਲ ਸਰਕਲ ਅੱਜਕੱਲ੍ਹ ਇੰਨਾ ਕੁ ਬਿਜ਼ੀ ਹੋ ਗਿਆ, ਹਰ ਬੰਦਾ ਆਪਣੀ ਲਾਈਫ 'ਚ ਬਿਜ਼ੀ। ਅੱਗੇ ਪੁਰਾਣੇ ਜ਼ਮਾਨੇ 'ਚ ਉਹਨਾਂ ਦੇ ਪਿੰਡਾਂ 'ਚ ਲੋਕ ਇਕੱਠੇ ਬਹਿੰਦੇ ਸੀਗੇ, ਗੈਦਰਿੰਗਸ ਹੁੰਦੀਆਂ ਸੀਗੀਆਂ, ਉਹਦੇ ਇੱਕ ਦੂਜੇ ਨਾਲ ਦੁੱਖ ਸੁੱਖ ਸਾਂਝਾ ਕਰਦੇ ਸੀ। ਵੈਂਟੀਲੇਸ਼ਨ, ਇਹਨੂੰ ਵੈਂਟੀਲੇਸ਼ਨ ਕਹਿੰਦੇ ਨੇ, ਇੱਕ ਦੂਜੇ ਨਾਲ ਸਾਂਝਾ ਕਰਨਾ। ਵੈਂਟੀਲੇਸ਼ਨ ਦਾ ਬਹੁਤ ਵੱਡਾ ਰੋਲ ਹੈ ਕਿ ਅੰਦਰ ਜੋ ਚੱਲ ਰਿਹਾ ਉਹ ਮਰੀਜ਼ ਦੱਸ ਸਕਦਾ ਹੈ, ਬੰਦਾ ਦੱਸ ਸਕਦਾ ਹੈ, ਤਾਂ ਉਹ ਜਦ ਦੱਸੂਗਾ ਤਾਂ ਮਦਦ ਵੀ ਮਿਲੂਗੀ।
ਦੱਸ
ਅੱਜ ਕੱਲ੍ਹ ਹੁਣ ਲੋਨਲੀਨੈਸ ਹੈ, ਇਕੱਲਾ ਰਹਿੰਦਾ ਬੰਦਾ, ਦੱਸੂਗਾ ਕਿਹਨੂੰ ਤਾਂ ਮਦਦ ਕਿੱਥੋਂ ਲਊਗਾ?
ਬਿਲਕੁਲ।